ਜਿਹੜੇ ਉਮੀਦਵਾਰ ਨੇ, ਇੱਥੋਂ ਮਾਰ ਖਾ ਜਾਂਦੇ ਆ ਕਿ ਅਸੀਂ ਸਿੱਖ ਹਲਕਿਆਂ ਦੀ ਸਾਰੀ ਗੱਲ ਕਰਦੇ ਹਾਂ, ਸਿੱਖ ਮਸਲਿਆਂ ਬਾਰੇ।
ਹਾਂਜੀ ਹਾਂਜੀ ਹਾਂਜੀ
ਦੂਸਰੇ ਵਰਗ ਵੀ ਪੰਜਾਬ 'ਚ ਰਹਿੰਦੇ, ਹਿੰਦੂ ਜੈਂਟਲਮੈਨ ਵੀ ਰਹਿੰਦੇ ਨੇ, ਮੁਸਲਮਾਨ ਭਰਾ ਵੀ ਰਹਿੰਦੇ ਨੇ, ਉਹਨਾਂ ਬਾਰੇ ਕੀ ਰਾਏ ਹੈ?
ਹਾਂਜੀ ਹਾਂਜੀ। ਨਹੀਂ, ਦੇਖੋ ਜੀ, ਜਿਹੜਾ ਅਸੀਂ ਹੁਣ ਜਿਹੜੇ ਸਿੱਖ ਹੈ, ਕਦੇ ਵੀ ਆਲ ਓਵਰ ਵਰਲਡ ਜਿੱਥੇ ਵੀ ਕੋਈ ਤਰਾਸਦੀ ਹੁੰਦੀ, ਅਰਥਕੁਏਕ, ਫਲੱਡ ਆਉਂਦਾ ਹੈ, ਇੰਡੀਆ ਦੇ ਵਿੱਚ ਆ ਜਾਵੇ, ਬਾਹਰ ਆ ਜਾਵੇ, ਤੇ ਸਿੱਖ ਤਾਂ ਸਾਰੀ ਥਾਂ 'ਤੇ ਜਾ ਕੇ ਮਦਦ ਕਰਦੇ ਹੈ। ਅਫਰੀਕਾ ਦੇ ਵਿੱਚ ਹੁਣ ਕਿਵੇਂ ਪਾਣੀ ਦੀ ਪ੍ਰੋਬਲਮ ਹੈ, ਉੱਥੇ ਸਾਰਾ ਪਾਣੀ ਦਾ ਪ੍ਰਬੰਧ ਕਰਕੇ ਦੇ ਰਹੇ ਹੈ, ਹੈ ਨਾ। ਅਤੇ ਇਹ ਮਤਲਬ ਸਿੱਖਾਂ ਦੇ ਵਿੱਚ ਤਾਂ ਮਨਾਂ ਦੇ ਵਿੱਚ ਹੈ ਹੀ ਨਹੀਂ। ਹਾਲੇ ਇਹਨਾਂ ਦੇ ਏਜੰਡੇ ਅਸੀਂ ਤਾਂ ਨਹੀਂ ਗੱਲ ਕਰਦੇ ਕਿ ਸਾਡੇ ਆਪਣੇ ਹੀ ਮਸਲੇ ਬਹੁਤ ਹੈ ਜਿਨ੍ਹਾਂ ਦਾ ਹੱਲ ਹੋਣਾ ਜ਼ਰੂਰੀ ਹੈ।
ਜੀ ਜੀ।
ਜਦੋਂ ਸਾਡੇ ਮਸਲੇ ਹੱਲ ਹੋਣਗੇ ਤਾਂ ਅਸੀਂ ਹੋਰ ਪਾਸੇ ਧਿਆਨ ਦੇਵਾਂਗੇ ਨਾ।
ਪਹਿਲਾਂ ਸਾਨੂੰ ਆਪਣੇ ਮਸਲਿਆਂ ਬਾਰੇ ਧਿਆਨ।
ਹਾਂ, ਧਿਆਨ ਦੇਣਾ ਚਾਹੀਦਾ ਹੈ।
ਬਹੁਤੀ ਵਾਰ ਇੱਦਾਂ ਹੁੰਦਾ ਵੀ ਜਿਵੇਂ ਹੁਣ ਭਗਵੰਤ ਮਾਨ ਬੜੀ ਵਧੀਆ ਗੱਲਾਂ ਕਰਦਾ ਸੀਗਾ ਪੰਜ ਪਾ ਪਾਰਲੀਮੈਂਟ 'ਚ ਜਾ ਜਾ ਕੇ, ਹੈ ਨਾ? ਹੁਣ ਜਦੋਂ ਦਾ ਮੁੱਖ ਮੰਤਰੀ ਬਣਿਆ, ਇਹ ਪੰਜਾਬ ਦੇ ਮੁੱਦਿਆਂ ਨੂੰ ਵਿਸਰ ਹੀ ਗਿਆ, ਭੁੱਲ ਹੀ ਗਿਆ।
ਮੈਂ ਕਹਿੰਦਾ ਜੀ, ਜਦੋਂ ਇਹਨਾਂ ਨੇ ਐਮ ਪੀ ਤੋਂ ਬਾਅਦ ਜਦੋਂ ਸੀ ਐਮ ਬਣੇ ਹੈ, ਇਹ ਪਿੰਡਾਂ ਦੇ ਵਿੱਚ ਜਾ ਕੇ ਜੀ ਤੁਹਾਡੀ ਆਪਣੀ ਸਰਕਾਰ ਬਣੂਗੀ, ਤੁਹਾਡੀ ਰਾਏ ਨਾਲ ਹੀ ਸਾਰੀ ਗੱਲ ਹੋਊਗੀ।
ਸੱਥ ਵਿੱਚੋਂ ਚੱਲੂਗੀ ਸਰਕਾਰ।
ਹਾਂ ਜੀ, ਸੱਥ 'ਚੋਂ ਗੱਲ ਚੱਲੂਗੀ, ਗਲੀਆਂ ਤੋਂ ਗੱਲ ਚੱਲੂਗੀ ਜੀ। ਮੈਂ ਲੋਕਾਂ ਦੇ ਘਰਾਂ ਤੱਕ ਇਕੱਲੇ ਇਕੱਲੇ ਬੰਦੇ ਦੀ ਰਾਏ ਲੈ ਕੇ ਫਿਰ ਮੁੱਦੇ ਚੱਕੂੰਗਾ। ਪਾਵਰ 'ਚ ਆ ਗਏ, ਹੁਣ ਉਹ ਕਿੰਨਾ ਰੌਲਾ ਪਾਉਂਦਾ ਸੀ ਜੀ, ਪਾਇਆ ਇਹਨਾਂ ਨੇ ਜੀ ਉਹ ਹਰਸਿਮਰਤ ਬਾਦਲ, ਬਾਦਲ ਦੇ ਪਰਿਵਾਰ ਦੇ ਜਿਹੜੇ ਨਹੀਂ ਵੀ ਕੁਛ, ਮਤਲਬ ਉਹ ਇੰਨੀ ਇੰਨੀ ਸਿਕਿਉਰਿਟੀ ਲਈ ਫਿਰਦੇ ਆ ਵੀ ਹੁਣ ਤੇਰੀ ਮਾਂ, ਤੇਰੀ ਮਿਸਿਸ, ਸਾਰਿਆਂ ਕੋਲ ਸਿਕਿਉਰਿਟੀ ਹੈ।
ਹੂੰ
ਤੂੰ ਕਹਿੰਦਾ ਸੀ ਜੀ ਪੰਜਾਬ ਤਾਂ ਦੋ ਸੌ ਕਿਲੋਮੀਟਰ ਹੈ, ਜਿੱਧਰ ਨੂੰ ਮਰਜ਼ੀ ਚਲੇ ਜਾਓ, ਦੋ ਢਾਈ ਸੌ, ਅਤੇ ਇਹ ਹੈਲੀਕਾਪਟਰ ਤੋਂ ਥੱਲੇ ਨਹੀਂ ਉਤਰਦੇ। ਅਤੇ ਆਪ
ਹੂੰ। ਉਹ ਆ
ਮਤਲਬ ਇਹ ਕੱਲੀਆਂ ਸਿਰਫ ਫੋਕੀਆਂ ਗੱਲਾਂ ਹੀ ਸੀ ਵੀ ਬੁੱਧੂ ਬਈ।
ਜੀ ਜੀ।
ਇਸ ਦਾ ਮਤਲਬ ਭਗਵੰਤ ਮਾਨ ਦੇ ਵਿੱਚ ਤੇ ਪਹਿਲਾਂ ਵਾਲਿਆਂ ਦੇ ਵਿੱਚ ਤਾਂ ਫਿਰ ਕੋਈ ਫਰਕ ਹੀ ਨਹੀਂ ਹੈ।
ਹੂੰ।